ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅਮਰੀਕੀ ਪੌਪ ਸਟਾਰ ਕੈਟੀ ਪੈਰੀ ਅਤੇ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇੱਕ ਵਾਰ ਫੇਰ ਸੁਰਖੀਆਂ ਵਿੱਚ ਆ ਗਏ ਨੇ। ਅਠਾਈ ਜੁਲਾਈ ਨੂੰ ਦੋਹਾਂ ਨੂੰ ਮੌਂਟਰੀਅਲ ਦੇ ਇੱਕ ਰੈਸਟੋਰੈਂਟ ਦੇ ਵਿੱਚ ਇਕੱਠੇ ਡਿਨਰ ਕਰਦੇ ਹੋਏ ਦੇਖਿਆ ਗਿਆ, ਜਿਸ ਤੋਂ ਸਿਰਫ ਦੋ ਦਿਨ ਬਾਅਦ ਟਰੂਡੋ ਨੂੰ ਕੈਟੀ ਪੈਰੀ ਦੇ ਲਾਈਫ ਟਾਈਮਸ ਟੂਰ ਕੰਸਰਟ ਦੇ ਵਿੱਚ ਜੋਸ਼ੀਲੇ ਤਰੀਕੇ ਦੇ ਨਾਲ ਚੀਅਰ ਕਰਦੇ ਹੋਏ ਕੈਮਰੇ ਵਿੱਚ ਹੁਣ ਕੈਦ ਕੀਤਾ ਗਿਆ। ਹਾਲਾਂਕਿ ਤੀਹ ਜੁਲਾਈ ਨੂੰ ਮੌਂਟਰੀਅਲ ਦੇ ਬੈਲ ਸੈਂਟਰ ਦੇ ਵਿੱਚ ਹੋਏ ਕੈਟੀ ਦੇ ਸੋਲਡ ਆਊਟ ਕੰਸਰਟ ਦੇ ਵਿੱਚ ਜਸਟਿਨ ਟਰੂਡੋ ਕਾਲੇ ਰੰਗ ਦੀ ਸ਼ਰਟ ਦੇ ਵਿੱਚ ਕੈਜ਼ੂਅਲ ਲੁੱਕ ਵਿੱਚ ਮੌਜੂਦ ਸਨ। ਉਹ ਮੁਸਕਰਾ ਰਹੇ ਸਨ ਤੇ ਪੂਰੀ ਤਰ੍ਹਾਂ ਇੰਜੋਏ ਵੀ ਕਰ ਰਹੇ ਸੀ। ਇਹ ਦ੍ਰਿਸ਼ ਇੱਕ ਆਮ ਫੈਨ ਦੇ ਵਾਂਗ ਨਹੀਂ, ਸਗੋਂ ਕਿਸੇ ਖਾਸ ਵਰਗਾ ਲੱਗ ਰਿਹਾ ਸੀ।
ਜਸਟਿਨ ਟਰੂਡੋ ਅਤੇ ਕੈਟੀ ਪੈਰੀ ਦਾ ਰਿਸ਼ਤਾ ਉਸ ਸਮੇਂ ਤੋਂ ਸੁਰਖੀਆਂ ਦੇ ਵਿੱਚ ਹੈ, ਜਦੋਂ ਦੋਵਾਂ ਨੂੰ ਹਾਲ ਹੀ ਦੇ ਵਿੱਚ ਮਾਂਟਰੀਅਲ ਦੇ ਵਿੱਚ ਕਈ ਥਾਵਾਂ ਉੱਤੇ ਇੱਕ ਦੂਜੇ ਦੇ ਨਾਲ ਦੇਖਿਆ ਗਿਆ ਸੀ। ਇੱਕ ਨਵੇਂ ਰਿਸ਼ਤੇ ਬਾਰੇ ਅਫਵਾਹਾਂ ਫੈਲ ਰਹੀਆਂ ਨੇ, ਪਰ ਮਾਮਲੇ ਤੋਂ ਜਾਣੂ ਸੂਤਰਾਂ ਨੇ ਇਸ ਨੂੰ ਆਕਰਸ਼ਣ ਕਿਹਾ। ਹਾਲਾਂਕਿ ਜਸਟਿਨ ਟਰੂਡੋ ਅਤੇ ਕੈਟੀ ਪੈਰੀ ਦੇ ਰਿਸ਼ਤੇ ਦੀ ਸਥਿਤੀ ਬਾਰੇ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਹੋਈ। ਰਿਪੋਰਟਾਂ ਦੱਸਦੀਆਂ ਨੇ ਕਿ ਉਹ ਇੱਕ ਦੂਜੇ ਦੇ ਵਿੱਚ ਦਿਲਚਸਪੀ ਰੱਖਦੇ ਨੇ। ਕੈਟੀ ਪੈਰੀ ਦੁਨੀਆ ਭਰ ਦੇ ਵਿੱਚ ਘੁੰਮ ਰਹੀ ਹੈ ਅਤੇ ਟਰੂਡੋ ਹੁਣ ਆਪਣੀ ਜ਼ਿੰਦਗੀ ਨੂੰ ਸਮਝ ਰਹੇ ਨੇ, ਕਿਉਂਕਿ ਉਹ ਹੁਣ ਕੈਨੇਡਾ ਦਾ ਪ੍ਰਧਾਨ ਮੰਤਰੀ ਨਹੀਂ ਰਹੇ। ਪਰ ਇੱਕ ਆਕਰਸ਼ਣ ਹੈ ਅਤੇ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਸਮਾਨਤਾਵਾਂ ਨੇ। ਮੌਂਟਰੀਅਲ ਡਿਨਰ ਡੇਟ ਅਤੇ ਬੈਲ ਸੈਂਟਰ ਵਿਖੇ ਕੈਟੀ ਪੈਰੀ ਦੇ sold out Lifetimes tour concert ਵਿੱਚ ਟਰੂਡੋ ਦੀ ਹਾਜ਼ਰੀ ਤੋਂ ਬਾਅਦ ਰਿਸ਼ਤੇ ਦੀਆਂ ਅਫਵਾਹਾਂ ਫੈਲ ਗਈਆਂ ਨੇ। ਦੱਸ ਦਈਏ, ਕੈਟੀ ਪੈਰੀ ਦੇ ਮੌਂਟਰੀਅਲ ਕੰਸਰਟ ਦੇ ਵਿੱਚ ਜਸਟਿਨ ਟਰੂਡੋ ਵੀਆਈਪੀ ਸੈਕਸ਼ਨ ਦੇ ਵਿੱਚ ਸ਼ਾਮਲ ਸਨ। ਉਹਨਾਂ ਦੇ ਕੈਟੀ ਦੇ ਹਿੱਟ ਟਰੈਕਾਂ ਨੂੰ ਜੈਕਾਰੇ ਗਾਉਂਦੇ ਗਾਉਂਦੇ ਅਤੇ ਆਨੰਦ ਮਾਣਦੇ ਹੋਏ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ। ਸਰੋਤਾਂ ਨੇ ਅੱਗੇ ਕਿਹਾ ਕਿ ਉਹ ਇੱਕ ਦੂਜੇ ਦੇ ਵਿੱਚ ਦਿਲਚਸਪੀ ਰੱਖਦੇ ਨੇ, ਪਰ ਇਹ ਦੇਖਣ ਦੇ ਵਿੱਚ ਥੋੜ੍ਹਾ ਸਮਾਂ ਲੱਗੇਗਾ ਕਿ ਇਹ ਕਿੱਥੇ ਜਾਂਦਾ ਹੈ। ਅਦਾਕਾਰ ਓਰਲੈਂਡੋ ਬਲੂਮ ਤੋਂ ਹਾਲ ਹੀ ਦੇ ਵਿੱਚ ਵੱਖ ਹੋਣ ਤੋਂ ਬਾਅਦ ਚਾਲੀ ਸਾਲਾ ਗਾਇਕ ਅਤੇ ਇਤਿਹਾਸ ਦੇ ਸਭ ਤੋਂ ਵੱਧ ਵਿਕਣ ਵਾਲੇ ਸੰਗੀਤ ਕਲਾਕਾਰਾਂ ਦੇ ਵਿੱਚੋਂ ਇੱਕ ਨਵੇਂ ਰੋਮਾਂਟਿਕ ਰਿਸ਼ਤੇ ਦੇ ਲਈ ਉਪਲਬਧ ਜਾਪਦਾ ਹੈ। ਬਲੂਮ ਅਤੇ ਪੈਰੀ, ਜਿਨ੍ਹਾਂ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਮੰਗਣੀ ਹੋਈ ਸੀ, ਉਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਧੀ ਡੇਜ਼ੀ ਦਾ ਸਵਾਗਤ ਕੀਤਾ। ਦੂਜੇ ਪਾਸੇ ਤਰਵੰਜਾ ਸਾਲਾ ਸਾਬਕਾ ਕੈਨੇਡੀਅਨ ਪ੍ਰਧਾਨ ਮੰਤਰੀ ਅਠਾਰਾਂ ਸਾਲ ਦੇ ਵਿਆਹ ਤੋਂ ਬਾਅਦ ਦੋ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਆਪਣੀ ਪਤਨੀ ਸੋਫੀ ਗ੍ਰੇਗੋਇਰ ਤੋਂ ਵੱਖ ਹੋ ਗਏ ਸਨ, ਜਦਕਿ ਜਸਟਿਨ ਟਰੂਡੋ ਦੇ ਪਹਿਲੀ ਪਤਨੀ ਤੋਂ ਉਹਨਾਂ ਦੇ ਤਿੰਨ ਬੱਚੇ ਨੇ। ਨਿੱਜੀ ਜ਼ਿੰਮੇਵਾਰੀਆਂ ਦੇ ਕਾਰਨ ਇਹ ਰਿਸ਼ਤਾ ਇਸ ਤੋਂ ਹੌਲੀ ਚੱਲ ਸਕਦਾ ਹੈ। ਦੂਜੇ ਪਾਸੇ ਇੱਕ ਹੋਰ ਸਰੋਤ ਨੇ ਨੋਟ ਕੀਤਾ ਕਿ ਜਸਟਿਨ ਟਰੂਡੋ ਇੱਕ ਰਾਜਨੇਤਾ ਹੈ, ਜੋ ਕਿ ਆਪਣੀ ਨਿੱਜੀ ਗਤੀਵਿਧੀ ਜਾਂ ਫਿਰ ਨਾਲ ਇੱਕ ਗੁਪਤ ਜ਼ਿੰਦਗੀ ਜਿਉਣ ਦਾ ਆਦੀ ਹੈ ਅਤੇ ਇਸ ਪੜਾਅ ਉੱਤੇ ਜਨਤਕ ਪ੍ਰਦਰਸ਼ਨ ਨਹੀਂ ਕਰੇਗਾ। ਸਮੇਂ ਉੱਤੇ ਟਿੱਪਣੀ ਕਰਦੇ ਹੋਏ ਸਰੋਤ ਨੇ ਕਿਹਾ ਕਿ ਇਹ ਚੰਗਾ ਹੈ, ਪਰ ਰੋਮਾਂਸ ਬਹੁਤ ਸ਼ੁਰੂਆਤੀ ਪੜਾਅ ਦੇ ਵਿੱਚ ਹੈ। ਪਰ ਇੱਥੇ ਦੱਸਣਾ ਬਣਦਾ ਹੈ ਕਿ ਕੈਟੀ ਅਤੇ ਟਰੂਡੋ ਦੇ ਵੱਲੋਂ ਹਜੇ ਤੱਕ ਕੋਈ ਵੀ ਅਧਿਕਾਰਕ ਟਿੱਪਣੀ ਨਹੀਂ ਆਈ, ਪਰ ਦੋਵਾਂ ਦੀ ਨਜ਼ਦੀਕੀਆਂ ਤੇ ਸੋਸ਼ਲ ਮੀਡੀਆ ਦੀ ਭੂਮਿਕਾ ਨੇ ਇਹਨਾਂ ਨੂੰ ਕਪਲ ਬਣਾ ਦਿੱਤਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।